ਇਸ ਵਕਤ ਅਸੀਂ ਬਨੇਡਾ ਦੇ ਕਿਲ੍ਹੇ ਤੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਵੱਡਾ ਪਹਾੜ ਆ, ਰਾਹ ਕੋਈ ਲੱਭਿਆ ਨਹੀਂ ਤੇ ਪਰਲੇ ਪਾਸਿਓਂ ਬੰਦ ਸੀ ਜਿੱਧਰ ਰਸਤਾ ਦੱਸਿਆ ਜਾਂਦਾ। ਹੁਣ ਆ ਪਹਾੜੀ ਆ ਸਾਡੇ ਸਾਹਮਣੇ ਤੇ ਇਹਦੇ ਨਾਲ ਮੱਥਾ ਲਾਉਣਾ ਵਾ। ਮਹਾਰਾਣਾ ਕੁੰਭਾ ਦਾ ਬਣਾਇਆ ਹੋਇਆ ਕਿਲ੍ਹਾ, ਮੇਵਾੜ ਸ਼ਾਸਕ ਮਹਾਰਾਣਾ ਕੁੰਭਾ ਜੀ ਹੋਏ ਨੇ 15ਵੀਂ ਸਦੀ ਦੇ ਵਿੱਚ, ਉਹਨਾਂ ਦਾ ਬਣਾਇਆ ਹੋਇਆ ਕਿਲ੍ਹਾ ਵਾ ਤੇ ਉਸ ਕਿਲ੍ਹੇ ਦੇ ਉੱਤੇ ਚੱਲੇ ਆ। 15ਵੀਂ ਸਦੀ ਦਾ ਬਣਿਆ ਹੋਇਆ ਕਿਲ੍ਹਾ ਵਾ ਬਨੇਡਾ, bhilwara Rajasthan ਤੋਂ ਕਿੰਨੇ ਕਿਲੋਮੀਟਰ ਹੋਊਗਾ? 30-32 ਕਿਲੋਮੀਟਰ ਆ। ਸੁੱਟੀ ਦੇ ਦੇ ਸੋਨੀ, ਚਲੋ ਕੋਈ ਨਹੀਂ, ਹੈਗੀ ਹਜੇ, ਓਕੇ ਆ। ਆਜੋ। ਤੇ ਆ ਰਾਹ ਸਿੱਧਾ ਹੀ ਸਿੱਧਾ ਹੀ ਸੋਚ ਲਿਆ ਵੀ ਪਹਿਲਾਂ ਸੋਚ ਇਰਾਦਾ ਸੀਗਾ ਵੀ ਇਹਨੂੰ ਛੱਡ ਚੱਲੀਏ, ਵੀ ਰਹਿਣ ਦੀਏ ਇਹਦੇ ਤੇ ਜਾਣ ਦੇ, ਫਿਰ ਕੋਸ਼ਿਸ਼ ਕੀਤੀ ਵੀ ਜਿੱਥੋਂ ਤੱਕ ਜਾ ਸਕਦੇ ਹੋਏ ਤੇ ਇਸ ਕਿਲ੍ਹੇ ਤੇ ਜਾਣਾ ਚਾਹੀਦਾ ਵਾ। ਮੇਵਾੜ ਸ਼ਾਸਕ, ਮੇਵਾੜ ਰਾਜ ਰਿਹਾ ਵਾ, ਉੱਥੋਂ ਦੇ ਸ਼ਾਸਕ ਸੀ ਮਹਾਰਾਣਾ ਕੁੰਭਾ, ਉਹਨਾਂ ਨੇ ਕਿਲ੍ਹਾ ਬਣਵਾਇਆ ਸੀ ਤੇ ਆਪਣੇ ਫਿਰ ਅੱਗੇ ਸਰਦਾਰਾਂ ਨੂੰ ਇਹ ਕਿਲ੍ਹਾ ਇਹਨਾਂ ਨੇ ਦੇਤਾ ਸੀਗਾ। ਇੱਧਰ ਜੀ ਆਪਾਂ ਜਾ ਕੇ ਦੇਖਦੇ ਜਾਂਦੇ ਆ। ਥੋੜਾ ਜਿਹਾ ਮੌਸਮ ਠੀਕ ਆ, ਮੀਂਹ ਪਿਆ ਕਰਕੇ ਠੰਡਾ ਵਾ, ਨਹੀਂ ਤਾਂ ਗਰਮੀ ਦੇ ਵਿੱਚ ਕਾਫੀ ਬੁਰਾ ਹਾਲ ਹੋ ਜਾਣਾ ਸੀ। ਤੇ ਕਾਫੀ ਬਚਾਅ ਵੀ ਆ, ਕੰਡੇ ਕੁੰਡੇ ਕਾਫੀ ਲੱਗ ਲੁੱਗ ਜਾਂਦੇ ਆ। ਆਪਾਂ ਚੱਲਦੇ ਜਾਂਦੇ ਆ ਤਾਂ 15ਵੀਂ ਸਦੀ ਦੇ ਕਿਲ੍ਹੇ ਦੇ ਵਿੱਚ। ਗੋਪੀ ਵੀਰੇ, ਇੱਥੋਂ ਮਾੜਾ ਜਿਹਾ ਉਹ ਘੁਮਾ ਕੇ ਦਿਖਾਓਗੇ ਕਿਸ ਤਰੀਕੇ ਦੇ ਜੰਗਲ, ਰੁੱਖ, ਦਰਖਤ, ਬੂਟੇ ਤੁਹਾਨੂੰ ਸਾਰੇ ਪਾਸੇ ਨਜ਼ਰ ਆਉਣਗੇ। ਤਾਂ ਖੈਰ ਹਜੇ ਸਫ਼ਰ ਸ਼ੁਰੂ ਹੀ ਹੋਇਆ ਵਾ, ਤਾਂ ਅਗਲੇ ਪਾਸੇ ਚੱਲਦੇ ਜਾਂਦੇ ਆ। ਆਜੋ ਆਜੋ ਗੋਪੀ ਵੀਰੇ। ਸੋਨੀ ਤੁਸੀਂ ਗੋਪੀ ਦੇ ਮਗਰ ਰਹੋ ਬਈ, ਪੈਰ ਪੂਰ ਤਲਕਿਆ ਹੁੰਦਾ। ਤੇ ਆਜੋ ਕਿਰਾਂ। ਤੇ ਇੱਥੋਂ ਆਪਾਂ ਆਏ ਹੋ ਜਾਈਏ ਇੱਧਰਲੇ ਪਾਸੇ ਦੀ, ਮੈਨੂੰ ਰਾਹ ਆ ਜਾਪਦਾ ਥੋੜਾ ਜਿਹਾ ਤਰਛਾ, ਚੱਲਦੇ ਆ। ਆਜੋ, ਤੁਰਿਓ। ਪਲਾਸ ਢੱਕ ਦੇ ਰੁੱਖ ਵੀ ਹੈਗੇ ਇੱਥੇ, ਕੰਡਿਆਲੀ ਕਿੱਕਰਾਂ ਵੀ ਹੈਗੀਆਂ ਵਾ, ਕਈ ਤਰ੍ਹਾਂ ਦੇ ਰੁੱਖ ਵਗੈਰਾ ਇੱਥੇ ਸਾਫ਼ ਤੌਰ ਤੇ ਨਜ਼ਰ ਆਉਣਗੇ। ਹਵਾ ਠੰਡੀ ਆ, ਖਜੂਰਾਂ ਜੀਆਂ ਦੇ ਬਹੁਤ ਰੁੱਖ ਲੱਗਿਆ ਥੱਲੇ ਵਾਲੇ ਪਾਸੇ। ਆਓ ਚੱਲਦੇ ਆ। ਤਾਂ ਜਿਹੜੇ ਮਹਾਰਾਣਾ ਕੁੰਭਾ ਸੀ, ਇਹਨਾਂ ਦਾ ਸ਼ਾਸਨ 1433 ਤੋਂ 1468 ਦੇ ਦਰਮਿਆਨ ਰਿਹਾ ਸੀਗਾ 15ਵੀਂ ਸਦੀ ਦੇ ਵਿੱਚ। ਤੇ ਜਿਹੜੇ ਮਹਾਰਾਣਾ ਸਾਂਗਾ ਸੀ, ਇਸੇ ਮੇਵਾੜ ਦੇ ਰਾਜੇ ਅੱਗੇ ਹੋਏ ਜਿਹੜੇ, ਉਹਨਾਂ ਨੇ ਇਹ ਕਿਲ੍ਹਾ ਫਿਰ ਅੱਗੇ ਦੇਤਾ ਸੀਗਾ ਕਿਸੇ ਸਰਦਾਰ ਨੂੰ। ਇਸ ਤਰੀਕੇ ਦੇ ਨਾਲ ਇਹ ਸਿਲਸਿਲਾ ਚੱਲਦਾ ਰਿਹਾ। ਤੇ ਕਾਫੀ ਲਾਲ ਮਿੱਟੀ ਆ ਤੇ ਪੱਥਰ ਆ, ਇਹ ਸਾਰੀਆਂ ਚੀਜ਼ਾਂ ਦਾ ਸੁਮੇਲ ਆ। ਤਿਤਲੀ ਆਜੋ ਚੱਲਦੇ ਜਾਈਏ। ਤੇ ਆਹ ਦੇਖ ਸਕਦੇ ਹੋ, ਆਹ ਇਸ ਤਰੀਕੇ ਦਾ ਰਸਤਾ ਹੈ, ਕਾਫੀ ਸੰਘਰਸ਼ਮਈ ਆ। ਮੌਸਮ ਠੀਕ ਕਰਕੇ ਅਸੀਂ ਵਧੀਆ ਫਿਲਹਾਲ ਤੁਰੇ ਜਾਂਦੇ ਆ। ਬਨੇਡਾ ਭੀਲਵਾੜਾ, ਭੀਲਵਾੜਾ ਕੀ ਸੀ? ਜਿੱਥੇ ਭੀਲ ਰਹਿੰਦੇ ਸੀ, ਭੀਲ ਸਮਾਜ ਹੁੰਦਾ ਨਾ, ਉਹਨਾਂ ਦਾ ਇੱਥੇ ਵਾਸਾ ਹੁੰਦਾ ਸੀਗਾ, ਉਹ ਇੱਥੇ ਰਹਿੰਦੇ ਸੀ। ਉਹਨਾਂ ਨੇ ਇਸ ਚੀਜ਼ ਦਾ ਨਿਰਮਾਣ ਕਰਾਇਆ ਸੀ। ਗਾਂ ਵਾ, ਮੈਨੂੰ ਕੋਈ ਹੋਰ ਜਾਨਵਰ ਲੱਗਿਆ ਵੱਡਾ। ਡਰਦੇ ਮਾਰਿਆਂ ਨੂੰ ਕਈ ਵਾਰੀ ਟਾਇਰ ਪਿਆ ਹੋਵੇ, ਉਹ ਵੀ ਸੱਪ ਹੀ ਜਾਪਦਾ ਹੁੰਦਾ। ਇੱਕ ਨਾ ਰੰਗ ਬਰੰਗਾ ਬੂਟਾਂ ਦਾ ਫੀਤਾ ਪਿਆ ਸੀਗਾ, ਮੈਨੂੰ ਲੱਗਿਆ ਕਿਤੇ ਸਪੋਲ ਗਿਆ ਫਿਰਦਾ ਕੋਈ। ਡਰ ਹੁੰਦਾ ਨਾ ਡਰ। ਤੇ ਆਜੋ ਇੱਧਰਲੇ ਪਾਸੇ ਕਿਲੇ ਦੇ ਆਪਾਂ ਆ ਕਰੀਰ ਹੋ ਗਏ, ਕਰੀਰਾਂ ਦੇ ਰੁੱਖ ਲੱਗੇ ਹੋਏ ਨਜ਼ਰ ਆਉਣਗੇ। ਆਪਾਂ ਇੱਥੋਂ ਹੋ ਜਾਈਏ ਕਿ ਐਂ ਹੋ ਜਾਈਏ? ਆ ਇੱਧਰ ਹੋ ਜਾਈਏ। ਆਜੋ ਚੱਲਦੇ ਆ ਉੱਪਰ। ਗੁੱਪੀ ਵੀਰੇ, ਥੋੜਾ ਜਿਹਾ ਇੱਧਰ ਅੱਗੇ ਦਿਖਾਉਂਦੇ ਹੋ ਵੀ ਕਿਸ ਤਰੀਕੇ ਦਾ ਵਾ। ਜਿਹੜਾ ਮਹਾਰਾਣਾ ਸੰਗਾ ਸੀ, ਉਹਨਾਂ ਨੇ ਇਹ ਕਿਲ੍ਹਾ ਪਵਾਰ ਪਰਿਵਾਰ ਨੂੰ ਦਿੱਤਾ ਸੀ ਇਹ ਕਿਲ੍ਹਾ ਅੱਗੇ। ਵਕਤ ਦੇ ਥਪੇੜਿਆਂ ਦੇ ਕਰਕੇ ਫਿਰ ਇਹ ਕਿਲ੍ਹਾ ਖੰਡਰ ਹੋ ਗਿਆ। ਤੇ ਜਿਹੜਾ ਔਰੰਗਜ਼ੇਬ ਦੀ ਵੀ ਮਹੱਤਤਾ ਰਹੀ ਇਸ ਕਿਲ੍ਹੇ ਦੇ ਵਿੱਚ, ਉਹਨੇ ਇਹ ਕਿਲ੍ਹਾ ਮਹਾਰਾਣਾ ਰਾਜ ਸਿੰਘ ਦੇ ਪਹਿਲੇ ਪੁੱਤਰ ਭੀਮ ਸਿੰਘ ਨੂੰ ਦਿੱਤਾ ਸੀਗਾ। ਇਸ ਤਰੀਕੇ ਦਾ ਇਸ ਕਿਲ੍ਹੇ ਦਾ ਇਤਿਹਾਸ ਰਿਹਾ। ਮੈਂ ਇੱਧਰ ਦੀ ਹੋ ਜਾਂਦਾ। ਗਾਵਾਂ, ਮੱਝਾਂ, ਡੰਗਰਾਂ, ਬੱਕਰੀਆਂ ਨੇ ਰਾਹ ਬਣਾਇਆ ਹੋਇਆ, ਉਹਨਾਂ ਦਾ ਬਣਾਇਆ ਹੋਇਆ ਰਾਹ ਕੰਮ ਆ ਰਿਹਾ ਅੱਜ। ਆ ਕਿਲ੍ਹੇ ਦਾ ਪਹਿਲਾ ਬੁਰਜ ਸਾਨੂੰ ਦਿਖਾਈ ਦੇਤਾ ਇਸ ਵਕਤ। ਫਿਰ ਅੱਗੇ, ਇਸ ਤੋਂ ਅੱਗੇ ਹੋਰ ਅੰਦਾਜ਼ਾ ਲਾਵਾਂਗੇ ਕਿੱਧਰ ਨੂੰ ਕੀ ਆ। ਇੱਥੇ ਫਿਲਹਾਲ ਬੁਰਜ ਤੇ ਪਹੁੰਚ ਚੁੱਕੇ ਆ ਆਪਾਂ। ਫਿਲਹਾਲ ਆ ਪੱਥਰਾਂ ਦੇ ਨਾਲ ਨਾਲ, ਕਿਲੇ ਦੇ ਨਾਲ ਨਾਲ ਚੱਲਦੇ ਆ। ਥੋੜਾ ਜਿਹਾ ਰਿਸਕੀ ਆ। ਇੱਧਰ ਦਿਖਾ ਦਿਓ ਕਿਸ ਤਰੀਕੇ ਦਾ, ਜਿੱਥੋਂ ਪੈਰ ਤਿਲਕ ਗਿਆ ਤਾਂ ਸਿੱਧਾ ਉਹ ਕਿਸੇ ਝਾੜੀ 'ਚ ਹੀ ਫਸਾਂਗੇ, ਤੇ ਮੈਂ ਫਸਣਾ ਨਹੀਂ ਚਾਹੁੰਦਾ। 1758 ਈਸਵੀ ਦੇ ਵਿੱਚ ਸ਼ਾਹਪੁਰ ਦੇ ਰਾਜਾ ਉਮੀਦ ਸਿੰਘ ਨੇ ਸਰਦਾਰ ਸਿੰਘ ਨੂੰ ਇਸ ਕਿਲੇ 'ਚੋਂ ਬਾਹਰ ਕੱਢਤਾ ਸੀਗਾ। ਸਰਦਾਰ ਸਿੰਘ ਦਾ ਪਹਿਲਾਂ ਕਬਜ਼ਾ ਹੁੰਦਾ ਸੀ ਇਸ ਕਿਲੇ ਤੇ। ਸਰਦਾਰ ਸਿੰਘ ਦੀ ਪਤਨੀ ਨਰੂਕੀ ਨੇ, ਮਹਾਰਾਣੀ ਨੇ ਇਹਦੇ ਅੰਦਰ ਕਈ ਬੌਲੀਆਂ ਬਣਵਾਈਆਂ, ਮਹਿਲ ਬਣਵਾਏ ਤੇ ਮੰਦਿਰ ਬਣਵਾਏ ਸੀ। ਜੇ ਕਿਤੋਂ ਥਾਂ ਮਿਲ ਗਿਆ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਫਿਲਹਾਲ ਬਣੇ ਰਹੋ, ਆਜੋ। 1758 ਦੇ ਵਿੱਚ ਇੱਥੋਂ ਦੀ ਫਿਲਹਾਲ ਆਪਾਂ ਚੜਨ ਦੀ ਕੋਸ਼ਿਸ਼ ਮੈਂ ਕਰਦਾ।
ਹਾਂ, ਆਜੋ ਆਜੋ, ਕੈਮਰਾ ਮੈਨੂੰ ਫੜਾ ਦਿਓ। ਆਜੋ ਤੁਸੀਂ ਵੀ। ਸੋਨੀ ਚੜ੍ਹਿਓਗੇ? ਕੋਸ਼ਿਸ਼ ਕਰਿਓ। ਭਾਈ ਗੋਪੀ ਆ ਗਿਆ। ਆਜੋ ਆਜੋ। ਹਾਂ ਠੀਕ ਆ, ਸ਼ਾਬਾਸ਼। ਬੰਦੇ ਤਕੜੇ ਆ ਸਾਡੇ। ਕੱਲ੍ਹ ਕੋਲ ਉਮਰ ਥੋੜੀ ਜਿਹੀ ਉੱਤੇ ਹੋ ਗਈ, ਨਹੀਂ ਤਾਂ ਸਿੱਧੇ ਫੌਜ 'ਚ ਹੋਣੇ ਸੀ ਇਹ। ਸੋਨੀ ਤਾਂ ਕਰਨਲ ਕੁਰਨਲ ਹੀ ਬਣਾਉਣਾ ਸੀ। ਆਹ ਦੇਖੋ ਕਿਲ੍ਹਾ। ਗੋਪੀ ਵੀਰੇ ਸਾਂਭਿਓ ਡਿਊਟੀ। ਆਜੋ। ਇਹ ਕਿਲ੍ਹੇ ਦੀਆਂ ਕੰਧਾਂ ਕਿੰਨੀਆਂ ਚੌੜੀਆਂ ਚੌੜੀਆਂ ਨੇ। ਆਹ ਸਾਰਾ ਉੱਚਾ, ਇਹ ਸਾਰੇ ਪੱਥਰ ਹੀ ਆ। ਆਹ ਕੰਧ ਜੀਟੀ ਰੋਡ ਬਰਾਬਰ ਆ। ਬਹੁਤ ਸਾਰੇ ਕਿਲ੍ਹਿਆਂ 'ਚ ਕੀ ਹੁੰਦਾ ਵਾ ਕਿ ਬਰੂਦ ਦੀਆਂ ਗੱਡੀਆਂ ਲੱਦ ਲੈਂਦੇ ਸੀ, ਬਰੂਦ ਦੀਆਂ ਗੱਡੀਆਂ ਉਹ ਕਿਲ੍ਹੇ ਦੇ ਚਾਰੇ ਪਾਸੇ ਕੰਧਾਂ ਤੇ ਘੁੰਮਦੀਆਂ ਰਹਿੰਦੀਆਂ ਸੀ ਤੇ ਅਲੱਗ-ਅਲੱਗ ਬੁਰਜਾਂ ਤੇ ਜਾ ਕੇ ਉਹ ਬਰੂਦ ਦੀ ਸਪਲਾਈ ਕਰਦੀਆਂ ਰਹਿੰਦੀਆਂ ਸੀ। ਆਹ ਦੇਖੋ, ਇਸ ਥਾਂ ਦੇ ਉੱਤੇ ਵੀ ਬੁਰਜ ਹੁੰਦਾ ਸੀਗਾ, ਇਹ ਬੁਰਜ ਢਹਿ ਚੁੱਕਿਆ ਫਿਲਹਾਲ। ਆਜੋ। ਮਹਾਰਾਣਾ ਕੁੰਭਾ ਬਹੁਤ ਵੱਡਾ ਇਤਿਹਾਸ ਦੇ ਵਿੱਚ ਨਾਂ ਹੋਏ ਨੇ। ਮੇਵਾੜ ਦੇ ਰਾਜਪੂਤ ਘਰਾਣੇ, ਜੰਗਾਂ ਯੁੱਧਾਂ ਸਾਰਾ ਕੁਝ ਤੁਹਾਡੇ ਸਾਹਮਣੇ ਆ ਗਿਆ ਹੋਊਗਾ। ਮਹਾਰਾਣਾ ਕੁੰਭਾ ਨੇ ਤਿੰਨ ਕਿਲ੍ਹੇ ਵੱਡੇ ਬਣਵਾਏ ਸੀ, ਯੋਗਦਾਨ ਪਾਇਆ ਸੀ, ਚਿਤੌੜਗੜ੍ਹ, ਮਾਂਡਲਗੜ੍ਹ ਤੇ ਕੁੰਭਲਗੜ੍ਹ। ਤਾਂ ਉਹ ਮੇਨ ਕਿਲ੍ਹੇ ਸੀਗੇ। ਤੇ ਆਹ ਦੇਖ ਸਕਦੇ ਹੋ ਕੰਧਾਂ ਇਸ ਥਾਂ ਦੀ। ਇੱਧਰਲੇ ਪਾਸੇ ਕੋਈ ਚੀਜ਼ ਹੋਰ ਨਜ਼ਰ ਨਹੀਂ ਆ ਰਹੀ, ਝਾੜੀਆਂ ਵਾ ਤੇ ਆਪਾਂ ਵਾ। ਅੱਗੇ ਦੇਖਦੇ ਆ ਕਿਸ ਤਰੀਕੇ ਦਾ ਕੀ ਮਾਹੌਲ ਆ ਇਸ ਕਿਲ੍ਹੇ ਦੇ ਵਿੱਚ। ਕਾਫੀ ਖੰਡਰ ਅਵਸਥਾ ਦੇ ਵਿੱਚ ਆ। ਪਹਿਲਾਂ ਪਹਿਲਾਂ ਡਰ ਬਹੁਤ ਆਉਂਦਾ ਹੁੰਦਾ ਸੀਗਾ ਇਹੋ ਜਿਹੀਆਂ ਥਾਵਾਂ ਤੇ, ਫਿਰ ਸਮਾਂ ਪੈ ਕੇ ਜਿਹੋ ਜਿਹਾ ਕੰਮ ਹੋਵੇ ਉਹੋ ਜਿਹੀ ਫਿਰ ਮੱਤ ਬੁੱਧ ਤੁਹਾਡੀ ਬਣ ਜਾਂਦੀ ਆ, ਉਵੇਂ ਫਿਰ ਕੰਮ ਚੱਲੀ ਜਾਂਦਾ। ਝਾੜੀਆਂ ਕਿੱਕਰਾਂ ਆ ਗਈਆਂ ਇੱਧਰਲੇ ਪਾਸੇ। ਉਧਰਲੇ ਪਾਸੇ ਤਾਂ ਬੰਦ ਫੇਰ ਆ, ਤਾਂ ਫਿਰ ਸਾਨੂੰ ਇੱਥੋਂ ਦੀ ਮੁੜਨਾ ਪਿਆ। ਮਹਾਰਾਣਾ ਕੁੰਭਾ ਨੇ ਮਾਲਵਾ ਦੇ ਸ਼ਾਸਕ ਮਹਿਮੂਦ ਖਿਲਜੀ ਨੂੰ ਵੀ ਹਰਾਇਆ ਸੀਗਾ। ਇਹਨਾਂ ਨੇ ਮੇਵਾੜ ਦਾ ਵਿਸਥਾਰ ਗੁਜਰਾਤ ਤੱਕ ਕਰਤਾ ਸੀ। ਇੰਨਾ ਲੰਮਾ ਚੌੜਾ ਰਾਜ ਭਾਗ ਬਣਾਤਾ ਸੀਗਾ ਮਹਾਰਾਣਾ ਕੁੰਭਾ ਨੇ। ਤੇ ਤਕਰੀਬਨ ਆਹ ਦੇਖੋ, ਆਹ ਹਾਲਤ ਆ, ਆਹ ਕਿਲ੍ਹੇ ਦੀਆਂ ਕੰਧਾਂ ਨੇ। ਤਾਂ ਇਹ ਸਭ ਤੋਂ ਨਜ਼ਰ ਆ ਰਹੀਆਂ। ਜਿਹੜਾ ਮਹਾਰਾਣਾ ਕੁੰਭਾ ਸੀ, ਇਹਨਾਂ ਦੀ ਮੌਤ 1468 ਈਸਵੀ 'ਚ ਹੋ ਗਈ ਸੀ। ਇਹਨਾਂ ਦਾ ਪੁੱਤਰ ਹੁੰਦਾ ਸੀ ਉਦੇ ਸਿੰਘ। ਉਹਨਾਂ ਰਾਜਸੀ ਸੱਤਾ ਦੇ ਕਰਕੇ ਇਹਨਾਂ ਨੂੰ ਕੁਛ ਦੇਤਾ ਸੀ, ਜਿਹਦੇ ਕਰਕੇ ਇਹਨਾਂ ਦੀ ਮੌਤ ਹੋ ਗਈ ਸੀਗੀ। ਮਤਲਬ ਮੌਤ ਦਾ ਕਾਰਨ ਇਹਨਾਂ ਦਾ ਮੁੰਡਾ ਹੀ ਸੀ।
ਆਹ ਦੇਖ ਸਕਦੇ ਹੋ, ਇਹ ਬੁਰਜ ਸੀਗਾ, ਬੁਰਜ ਇਸ ਵਾਰ ਟੁੱਟ ਚੁੱਕਿਆ ਵਾ, ਪੱਥਰ ਬਚੇ ਨੇ। ਮੈਂ ਮਾੜਾ ਜਿਹਾ ਉੱਪਰ ਜਾ ਕੇ ਦੇਖਾਂ, ਮੈਨੂੰ ਕੋਈ ਸੰਕੇਤ ਮਿਲੇ ਤਾਂ ਫਿਰ ਮੈਂ ਅੱਗੇ ਤੁਹਾਨੂੰ ਦੱਸੂਗਾ। ਆ ਜਾਓ, ਚਾਰੇ ਪਾਸੇ ਬੰਦ ਹੀ ਨਜ਼ਰ ਆ ਰਿਹਾ ਮੈਨੂੰ, ਕਿਸੇ ਪਾਸੇ ਕੁਛ ਨਜ਼ਰ ਨਹੀਂ ਆ ਰਿਹਾ। ਆਹ ਦੇਖੋ, ਇਧਰਲੇ ਪਾਸੇ ਆਹ ਬੀਆਬਾਨ ਆ, ਕਿਉਂਕਿ ਇਸ ਜਦੋਂ ਕਿਲੇ ਦੇ ਇੱਕ ਪਾਸੇ ਜਾਂਦੇ, ਉਧਰਲੇ ਪਾਸੇ ਘਰ ਹੁੰਦੇ ਆ, ਪ੍ਰਾਈਵੇਸੀ ਆ, ਉਹਨਾਂ ਘਰਾਂ 'ਚ ਨਹੀਂ ਜਾ ਸਕਦੇ ਤੇ ਦਿੱਕਤ ਆ ਰਹੀ ਹੈ ਸਾਨੂੰ। ਆਹ ਦੇਖੋ ਜੰਗਲ ਕਿਸ ਤਰੀਕੇ ਦਾ ਫੈਲਿਆ ਹੋਇਆ ਜੰਗਲ, ਕਿੱਕਰਾਂ ਹੀ ਕਿੱਕਰਾਂ, ਆਹ ਪਹਾੜੀ ਕਿੱਕਰਾਂ ਜੀਆਂ। ਖੈਰ ਮੈਂ ਇੱਧਰ ਜਾ ਕੇ ਦੇਖਾਂ, ਦੇਖਦਾ ਮੈਂ। ਆ ਜਾਓ, ਕੋਈ ਚੱਕਰ ਨਹੀਂ, ਆ ਜਾਓ ਹੌਲੀ ਹੌਲੀ ਆ ਜਾਓ। ਇਹ ਕਿਲੇ ਦਾ ਇੱਕ ਮਿੰਟ ਮੈਂ ਤੁਹਾਨੂੰ ਰਾਹ ਬਣਾ ਦਿਆਂ। ਸੋਟੀ ਦਿਓ ਸੋਨੀ। ਵੈਸੇ ਲੰਘੇ ਆਓਗੇ, ਆ ਜਾਓ।
ਆਹ ਰਸਤਾ ਵੀ ਹੈ ਵੈਸੇ।
ਹਾਂ, ਪਰ ਇਹ ਰਸਤਾ ਆਪਾਂ ਨੂੰ ਕਿਸੇ ਟਿਕਾਣੇ ਨਹੀਂ ਲੈ ਕੇ ਆ ਰਿਹਾ, ਇਹ ਰਸਤਾ ਫਿਰ ਇਸ ਕਿਲੇ ਤੋਂ ਬਾਹਰ ਹੀ ਕੱਢ ਰਿਹਾ ਆਪਾਂ ਨੂੰ। ਲਓ ਜੀ, ਇਹ ਕਿਲੇ ਦੇ ਨਾਲ ਨਾਲ ਇੱਧਰ ਆਪਾਂ ਨੂੰ ਬਾਹਰ ਲੈ ਆਇਆ ਤੇ ਉਹ ਤਾਂ ਫਿਰ ਮੁਸ਼ਕਿਲ ਆ ਸੁਣਨੀ, ਹਨਾ?
ਹਾਂਜੀ ਹਾਂ, ਇਹ ਬਹੁਤ ਬਸ।
ਤਾਂ ਆਪਾਂ ਫਿਰ ਇੱਧਰੋਂ ਥੱਲੇ ਨੂੰ ਚੱਲ ਗਏ, ਕੁਛ ਦੇਖਦੇ ਹਾਂ, ਕੁਛ ਮਿਲ ਗਿਆ ਤਾਂ। ਆਜੋ ਗੋਪੀ ਵੀਰੇ। ਹਾਂ, ਅਸੀਂ ਡਰੋਨ ਦੇ ਰਾਹੀਂ ਕੋਸ਼ਿਸ਼ ਕਰਾਂਗੇ ਪੂਰੀ ਤੁਹਾਨੂੰ ਇਹ ਕਿਲ੍ਹਾ ਦਿਖਾਉਣ ਦੀ। ਇਸ ਕਿਲ੍ਹੇ ਦੇ ਅੰਦਰ ਕਈ ਬੌਲੀਆਂ ਬਣੀਆਂ ਹੋਈਆਂ ਸੀਗੀਆਂ, ਫਿਲਹਾਲ ਉਹ ਰਹਿ ਗਈਆਂ ਤੇ ਕੋਸ਼ਿਸ਼ ਕਰਾਂਗੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦਿਖਾਇਆ ਜਾ ਸਕੇ। ਕੰਡੇ ਕਾਫੀ ਨੇ ਫਿਲਹਾਲ, ਆ ਉਤਰਨਾ ਸੌਖਾ ਹੈ ਨਾ, ਡੰਗਰਾਂ ਮੱਝਾਂ ਨੇ ਰਾਹ ਬਣਾਇਆ ਕਰਕੇ ਆਪਾਂ ਨੇ ਲਈ ਇਹ ਸੌਖਾ ਹੋ ਗਿਆ ਪੂਰਾ। ਬਨੇਡਾ ਦਾ ਕਿਲ੍ਹਾ ਭੀਲਵਾੜਾ ਤੋਂ 35 ਕਿਲੋਮੀਟਰ Rajasthan ਦੇ ਵਿੱਚ, Rajasthan ਕਿਲ੍ਹਿਆਂ ਦੇ ਵਿੱਚ ਭਾਰਤ ਵਿੱਚ ਸਭ ਤੋਂ ਵੱਧ ਕਿਲ੍ਹੇ ਮਹਾਰਾਸ਼ਟਰ, Rajasthan ਤੇ ਮੱਧ ਪ੍ਰਦੇਸ਼ ਚ ਪਾਏ ਜਾਂਦੇ। ਹਾਂਜੀ, ਕੋਈ ਪ੍ਰੋਬਲਮ ਵੀਰੇ? ਕੰਡਾ ਵੱਜ ਗਿਆ? ਲਿਓ ਮੈਂ ਕਰਦਾ ਸੈੱਟ।
ਮੈਂ ਕੱਢ ਦਿੰਦਾ।
ਕੱਢਿਓ ਕੱਢਿਓ ਕੱਢਿਓ। ਲੈ ਹਾਂ, ਦਰਸ਼ਕਾਂ ਨੂੰ ਦਿਖਾ ਦਾਂ, ਇਹ ਕੰਡੇ ਸਾਡੇ ਬੰਦਿਆਂ ਦੇ ਵੱਜ ਜਾਂਦੇ ਆ।
ਉਹ ਕਿੰਨੀ ਵੱਜੀ।
ਹੈਂ, ਇਹ ਕੰਡੇ ਵੀ ਦੂਜੇ ਆ ਹਨਾ?
ਮੱਕੜ ਉਹ ਨੇ ਬਾਈ ਜਿਹੜੇ ਨਾਲ ਚਿੰਬੜ ਜਾਂਦੇ ਨੇ।
ਹਾਂ, ਨਾਲ ਚਿੰਬੜ ਜਾਂਦੇ ਆ ਜਿਹੜੇ। ਲੈ ਗਏ,
ਬਸ ਲੈ ਗਏ।
ਤੁਹਾਡੇ ਵੀ ਕਾਫੀ ਲੱਗੇ। ਮੈਂ ਤਾਂ ਧਿਆਨ ਹੀ ਨਹੀਂ ਦਿੱਤਾ, ਮੇਰਾ ਧਿਆਨ ਹੀ ਵੀਡੀਓ ਵਾਲੇ ਪਾਸੇ ਸੀਗਾ। ਆਹ ਦੇਖੋ ਲੈ, ਮੇਰੇ ਵੀ ਲੱਗੇ ਹੋਏ ਆ ਕਾਫੀ। ਇਹ ਉਸ ਹਿਸਾਬ ਦੇ ਨਹੀਂਗੇ, ਕੋਈ ਖਤਰੇ ਵਾਲੀ ਗੱਲ ਨਹੀਂ, ਤੋਂ ਵੱਡੇ ਵੱਡੇ ਕੰਡੇ।
ਚੱਕਾ ਲੱਕਾ ਖਾ ਲਾਉਂਗੇ। ਪਾਣੀ ਲੈਣਾ ਤੁਸੀਂ?
ਪਾਣੀ ਪੀਓਗੇ?
ਪੀ ਲੈਣੇ। ਲਓ ਜੀ।
ਹਾਂ, ਕੈਮਰਾਮੈਨ ਦਾ ਜ਼ੋਰ ਬਹੁਤ ਲੱਗਦਾ, ਸਿਸਟਮ ਬਹੁਤ ਵੱਡਾ ਹੁੰਦਾ ਨਾ।
ਮੈਨੂੰ ਕੱਢਣੀ
ਤੇ ਪਾਣੀ ਸਾਡਾ ਸਾਰਾ ਨਾਲ ਰੱਖਿਆ ਹੁੰਦਾ ਵਾ, ਪਾਣੀ, ਸੋਟੀ,
ਫਲ ਫਰੂਟ ਵੀ ਰੱਖੇ।
ਫਲ ਫਰੂਟ ਉਹ ਗੱਡੀ 'ਚ। ਮਤਲਬ ਬਹੁਤ ਵਾਰੀ ਤਾਂ ਇਦਾਂ ਹੁੰਦਾ ਸਾਨੂੰ ਖਾਣ ਪੀਣ ਮਿਲਦਾ ਹੀ ਨਹੀਂ ਕਿਤੇ, ਤਾਂ ਐਂ ਗੁਜ਼ਾਰਾ ਕਰਨਾ ਪੈਂਦਾ ਪਾਰਲੀ ਜੀ ਖਾ ਕੇ। ਪਾਣੀ ਮੈਂ ਰੋਕ ਕੇ ਪੀ ਲੂੰਗਾ, ਮੈਨੂੰ ਦੇ ਦਿਓ। ਚਲ ਹਾਂ, thank you. ਤੇ ਸਾਡੀ ਇੱਕ ਇਹ ਵੀ ਆਦਤ ਆ, ਅਸੀਂ ਕਦੇ ਬੋਤਲ ਨਹੀਂ ਇੱਦਾਂ ਸੁੱਟ ਕੇ ਗਏ ਕਿਲ੍ਹੇ 'ਤੇ। ਜੋ ਬੋਤਲ ਆ ਜਾਂ ਜੇ ਜਾਂ ਮਗਰ ਕਿੱਟ ਸਾਡੀ ਪਾਈ ਹੁੰਦੀ ਆ, ਉਸ ਕਿੱਟ ਦੇ ਵਿੱਚ ਹੀ ਸਾਡਾ ਸਾਰਾ ਸਮਾਨ ਹੁੰਦਾ। ਤੇ ਸਾਨੂੰ ਸ਼ਾਇਦ ਕਿਲ੍ਹੇ ਇਸੇ ਕਰਕੇ ਸਾਡਾ ਕਦੇ ਕਿਲ੍ਹਿਆਂ 'ਚ ਨੁਕਸਾਨ ਨਹੀਂ ਹੋਇਆ। ਸਾਡੇ ਲਈ ਤਾਂ ਕਿਲ੍ਹੇ ਇਹ ਕਹਿ ਸਕਦੇ ਹਾਂ ਕਿ ਫਰਿਸ਼ਤਿਆਂ ਵਰਗੇ ਆ, ਹਨਾ, ਇਤਿਹਾਸ ਦੇ ਨਾਲ ਜੋੜਦੇ ਆ, ਇਹਨਾਂ ਕਰਕੇ ਹੀ ਆਪਾਂ ਤੁਰੇ ਫਿਰਦੇ ਆ।
ਬਿਲਕੁਲ ਬਾਈ, ਤਾਂ ਹੀ ਆਪਾਂ ਫਿਰ ਰਹੇ। ਨਹੀਂ ਹਰ ਆਪਾਂ ਕੀ ਕੰਮ ਲੱਗੇ ਹੋਏ।
ਹੋਰ ਇੱਥੇ ਆਪਾਂ ਕਿਹੜਾ ਕੰਮ DC ਲੱਗੇ ਜਾਂ ਪਟਵਾਰੀ ਲੱਗਿਆ ਵੀ ਇਹਦੀ ਮਿਣਤੀ ਗਿਣਤੀ ਕਰਨੀ ਆ। ਗੱਲ ਇਹ ਆ, ਕੰਮ ਲਾਇਆ ਹੋਇਆ ਵਾ ਤੇ ਦਰਸ਼ਕ ਦੇਖਦੇ ਆ।
ਇਹਨਾਂ ਨੇ ਆਪਾਂ ਨੂੰ ਕੰਮ ਲਾਇਆ ਵਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਯਾਰ, ਤੁਸੀਂ ਸ਼ੇਅਰ ਕਰਦੇ ਰਹਿੰਦੇ ਹੋ। ਇਸ ਤੋਂ ਬਾਅਦ ਅਸੀਂ ਹੋਰ ਵੀ ਕਿਲ੍ਹੇ ਫਿਲਮਾਏ ਆ ਇਸ ਤੋਂ ਪਹਿਲਾਂ, ਉਹ ਵੀ ਸਾਡੀ ਵੀਡੀਓ Harbhej Sidhu YouTube channel ਤੇ ਤੁਸੀਂ ਵੇਖ ਸਕਦੇ ਹੋ। ਗੋਪੀ ਵੀਰੇ ਡਿਊਟੀ ਤੇ ਆ ਜਾਓ। ਚੱਲ ਗਏ ਜੀ ਅੰਕਲ? ਆਓ ਆ ਜਾਓ, ਚੱਲਦੇ ਜਾਂਦੇ ਆ। ਪੱਥਰ ਬਹੁਤ ਆ। ਕਿਲ੍ਹੇ ਕਈ ਕਿਸਮਾਂ ਦੇ ਹੁੰਦੇ ਆ। ਪਾਣੀ ਵਾਲੇ ਕਿਲ੍ਹੇ ਜਿਹੜੇ ਪਾਣੀ 'ਚ ਬਣਾਏ ਜਾਂਦੇ ਸੀ, ਜਿਵੇਂ ਕਿ ਗਾਗਰੋਨ ਦਾ ਕਿਲ੍ਹਾ ਝਾਲਾਵਾੜ Rajasthan ਦੇ ਵਿੱਚ ਬਣਿਆ। ਕੁਝ ਹੁੰਦੇ ਸੀ ਪਹਾੜਾਂ ਦੇ ਉੱਤੇ, ਜਿਵੇਂ ਕਿ ਆਹ ਕਿਹੜਾ ਕਿਲ੍ਹਾ ਹੋ ਗਿਆ, ਜਾਂ ਦੇਵੀਗੜ੍ਹ ਦੇਵਗੜ੍ਹ ਫੋਰਟ ਭਰੋਗੇ ਤੁਸੀਂ, ਉਹਦੇ ਵਿੱਚ ਤੁਹਾਨੂੰ ਕਿਲ੍ਹਾ ਦਿਖ ਜੂਗਾ। ਕੁਝ ਹੁੰਦੇ ਸੀ ਸਮਤਲ ਜ਼ਮੀਨ ਤੇ, ਜਿਵੇਂ ਕਿ ਭਰਤਪੁਰ ਦਾ ਕਿਲ੍ਹਾ। ਭਰਤਪੁਰ ਦਾ ਕਿਲ੍ਹਾ ਕਿੱਥੇ ਆ ਭਲਾ? ਭਰਤਪੁਰ ਰਿਆਸਤ Rajasthan ਦੇ ਵਿੱਚ, ਉੱਥੇ ਹੋ ਗਿਆ। ਇਸ ਤਰੀਕੇ ਦੇ ਕਈ ਕਿਲ੍ਹੇ ਹੁੰਦੇ ਸੀਗੇ। ਕਈ ਕਿਲ੍ਹਿਆਂ ਦੇ ਦੁਆਲੇ ਪਾਣੀ ਛੱਡ ਕੇ ਝੀਲਾਂ ਬਣਾ ਦਿੰਦੇ ਸੀ, ਜਿਹਦੇ ਵਿੱਚ ਖਤਰਨਾਕ ਜੀਵ ਜੰਤੂ ਛੱਡ ਦਿੰਦੇ ਸੀਗੇ, ਜੋ ਕਿ ਦੁਸ਼ਮਣ ਫੌਜ ਨਾ ਆ ਨਾ ਸਕੇ ਤੈਰ ਕੇ ਵੀ, ਤੇ ਉਹਦੇ ਵਿੱਚ ਉਹਦੇ ਸੱਪ ਸਲੂਪੀ ਲੜ ਜਾਂਦੀ ਸੀ। ਤਾਂ ਇੱਕ ਹੁੰਦੇ ਸੀ ਕਿਲ੍ਹੇ ਵੱਡੇ ਵੱਡੇ ਮਿੱਟੀ ਦੇ ਢੇਰਾਂ ਵਾਲੇ, ਵੀ ਤੋਪ ਦਾ ਗੋਲਾ ਆਵੇ ਤਾਂ ਮਿੱਟੀ ਦੇ ਢੇਰਾਂ 'ਚ ਹੀ ਧੱਸ ਜੇ ਬਾਹਰ ਕੱਚਾ, ਜਿਵੇਂ ਕਿ ਭਰਤਪੁਰ ਦਾ ਕਿਲ੍ਹਾ। ਆਹ ਸਾਰੇ ਕਿਲ੍ਹੇ ਆਪਣੇ ਚੈਨਲ Harbhej Sidhu ਕਦੇ YouTube ਤੇ ਗੇੜਾ ਮਾਰਿਓ ਤਾਂ ਤੁਹਾਨੂੰ ਇਹ ਸਾਰੇ ਕਿਲ੍ਹੇ ਉੱਥੇ ਨਜ਼ਰ ਆ ਜਾਣਗੇ। ਆਹ ਕੰਧ ਦੀਵਾਰ ਇਸ ਕਿਲ੍ਹੇ ਦੇ ਨਾਲ ਨਾਲ ਤੁਰੀ ਆ ਰਹੀ ਆ। ਤੇ ਉਹ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।